ਕੈਪਟਨ ਸਾਹਿਬ, ਤੁਹਾਨੂੰ ਸ਼ਾਇਦ ਭੁੱਲ ਗਿਆ ਹੋਊਗਾ, ਆਹ ਮੈਂ ਆਰਡਰਾਂ ਦੀ ਕਾਪੀ ਨਾਲ ਲੈ ਕੇ ਆਇਆ। 2019 ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦਾ ਫਰੀਦਕੋਟ ਵਾਲਿਆਂ ਨੂੰ, ਜਦੋਂ 2019 ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਸੀ, ਫਰੀਦਕੋਟ ਦੇ ਵਿੱਚ ਵੈਂਟੀਲੇਟਰ ਹੈ ਨਹੀਂ ਸੀਗੇ, ਮੈਡੀਕਲ ਕਾਲਜ ਦੇ ਵਿੱਚ ਸਾਰੇ ਖਰਾਬ ਪਏ ਸੀ।
ਉਹਨੂੰ ਬੁਲਾਓ।
ਇੱਥੋਂ ਦੇ ਉਸ ਟਾਈਮ ਦੇ ਵੀਸੀ ਡਾਕਟਰ ਰਾਜ ਬਹਾਦਰ ਮੇਰੇ ਕੋਲ ਆਏ।
ਬੁਲਾਓ, ਹਾਂ, ਕੀ ਕਹਿੰਦੇ, ਮੈਂ
ਕਹਿੰਦੇ ਆਪਣਾ ਪੰਜ ਆਪਾਂ ਨੂੰ ਵੈਂਟੀਲੇਟਰ ਚਾਹੀਦੇ ਆ, ਆਪਣੇ ਸਾਰੇ ਵੈਂਟੀਲੇਟਰ ਖਰਾਬ ਹੈ। ਕੈਪਟਨ ਸਾਹਿਬ, ਆ ਤੁਸੀਂ ਉਦੋਂ ਉਸੇ ਵੇਲੇ ਆਰਡਰ ਕਰਕੇ ਦਿੱਤੇ। ਆ ਮੇਰੇ ਕੋਲ ਆਰਡਰ ਦੀ ਕਾਪੀ ਪਈ ਹੈ, ਪੰਜ ਵੈਂਟੀਲੇਟਰ ਫਰੀਦਕੋਟ ਦਿੱਤੇ। ਮੈਂ ਪੜ੍ਹ ਕੇ ਸੁਣਾਉਣਾ ਚਾਹੁੰਦਾ, ਮੇਰੀ ਗੱਲ ਸੁਣੋ ਵੀਰੋ, ਫਰੀਦਕੋਟ ਵਾਲਿਓ, ਇਹ ਚ ਲਿਖਿਆ, ਮੈਂ ਅਮਰਿੰਦਰ ਸਿੰਘ, ਮੁੱਖ ਮੰਤਰੀ ਪੰਜਾਬ, ਵਿੱਤੀ 2018-19 ਦੌਰਾਨ ਬਾਬਾ ਫਰੀਦ University of Health Sciences ਨੂੰ ਫਰੀਦਕੋਟ ਦੇ ਹਸਪਤਾਲ ਲਈ ਪੰਜ ਵੈਂਟੀਲੇਟਰਾਂ ਦੀ 50 ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਦਾ ਹੈ। ਆ ਉਸੇ ਵੇਲੇ 50 ਲੱਖ ਰੁਪਏ ਦਾ, ਉਹ 50 ਲੱਖ ਰੁਪਇਆ ਜਦੋਂ ਆਇਆ, ਉਹਦੇ ਨਾਲ ਪੰਜ ਵੈਂਟੀਲੇਟਰ ਖਰੀਦੇ ਗਏ। ਕੁਦਰਤ ਦੀ ਮਾਰ ਦੇ ਨਾਲ ਉਦੋਂ ਕਰੋਨਾ ਆ ਗਿਆ। ਉਹ ਕਰੋਨਾ ਦਾ ਪਤਾ ਨਹੀਂ ਸੀਗਾ ਵੀ ਕਰੋਨਾ ਆ ਜਾਊਗਾ। ਥੋੜੇ ਚਿਰ ਬਾਅਦ ਹੀ ਕਰੋਨਾ ਆ ਗਿਆ। ਉਹਨਾਂ ਵੈਂਟੀਲੇਟਰਾਂ ਨੇ ਹਜ਼ਾਰਾਂ ਬੰਦਿਆਂ ਦੀ ਜਾਨ ਬਚਾਤੀ। ਕੈਪਟਨ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਫਰੀਦਕੋਟ ਆਏ ਤੇ ਤੁਹਾਡਾ ਧੰਨਵਾਦ। ਹਾਂ, ਫਰੀਦਕੋਟ, ਕੈਪਟਨ ਸਾਹਿਬ, ਫਰੀਦਕੋਟ ਵਾਲੇ ਕਿਸੇ ਦਾ ਕਰਜ਼ ਨਹੀਂ ਰੱਖਦੇ ਮੱਥੇ ਤੇ। ਤੁਹਾਡਾ ਕਰਜ਼ 2027 ਚ, ਅਸ਼ਵਨੀ ਬਾਈ ਜੀ, 2027 ਚ ਕੈਪਟਨ ਅਮਰਿੰਦਰ ਸਿੰਘ ਦਾ ਕਰਾਇਆ ਕਰਜ਼ ਮੋੜਾਂਗੇ ਅਸੀਂ, ਫਰੀਦਕੋਟ ਤੋਂ ਮੋੜ ਕੇ ਭੇਜਾਂਗੇ। ਕਿਉਂ ਫਰੀਦਕੋਟ ਵਾਲਿਓ? ਤਿਆਰ ਹੋ 27 ਜੁਲਾਈ ਵਾਸਤੇ? ਤਿਆਰ ਆ ਬਾਈ, ਤਿਆਰ। ਬਸ ਮੇਰੀ ਗੱਲ ਸੁਣੋ, 27 ਵਾਸਤੇ ਤਿਆਰ ਹੋ? ਸਵਾਦ ਨਹੀਂ ਆਇਆ ਕੀ ਆ ਕਿ ਲੰਡੂ ਵਾਲਾ ਜਵਾਬ ਹੈ। ਤਿਆਰ ਹੋ 27 ਵਾਸਤੇ? ਸਵਾਦ ਆਇਆ। ਸੋ ਮੇਰੀ ਇੱਕ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕੈਪਟਨ ਸਾਹਿਬ, ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ, ਅਸ਼ਵਨੀ ਜੀ, ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ। ਪਰਮਾਤਮਾ ਮਿਹਰ ਕਰੇ, ਆਉਣ ਵਾਲਾ ਸਮਾਂ ਬੀਜੇਪੀ ਦੀਆਂ ਅੱਜ ਤੋਂ ਪਹਿਲਾਂ ਗੱਲਾਂ ਕਰਦੇ ਸੀ, ਆ ਆਰਐਸਐਸ ਹੈ, ਆ ਨਿੱਕਰਾਂ ਵਾਲੇ ਆ, ਆ ਫਲਾਨੇ ਆ, ਆ ਪਤਾ ਹੁਣ ਲੱਗੂ ਪੁੱਤ ਮੇਰੇ, ਜਦੋਂ ਵਾਹਣਾਂ 'ਚ ਬਰਾਬਰ ਭੱਜੇ, ਹੁਣ ਪਤਾ ਲੱਗੂਗਾ। ਜੇ ਬਰਾਬਰ ਤੇ ਮੰਜੀ ਨਾ ਠੋਕੀ, ਮੈਨੂੰ ਸਨੀ ਬਰਾੜ ਨਾ ਆਖਿਓ। ਮੇਰੀ ਇੱਕ ਬੇਨਤੀ ਹੈ, ਤੁਸੀਂ ਬਹੁਤ ਚਿਰ ਤੋਂ ਅਸ਼ਵਨੀ ਬਾਈ ਜੀ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸੁਣਨ ਵਾਸਤੇ ਆਏ ਹੋਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਮੁੱਚੀ ਬੀਜੇਪੀ ਲੀਡਰ ਟੀਮ ਦਾ, ਜੋ ਬੀਜੇਪੀ ਦੇ ਵਿੱਚ ਮੈਨੂੰ ਮਾਣ ਬਖਸ਼ਿਆ ਤੁਸੀਂ ਅਸ਼ਵਨੀ ਜੀ, ਮੈਨੂੰ ਮਾਣ ਬਖਸ਼ਿਆ ਆਪਣੀ ਟੀਮ ਦਾ ਇੱਕ ਸਾਥੀ ਹੋਣ ਦੇ ਨਾਤੇ। ਮੈਂ ਤੁਹਾਡਾ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਸ਼ਿਵਰਾਜ ਜੀ ਹੋਰੀਂ ਇੰਨੇ ਦਿਨਾਂ ਤੋਂ ਮਿਹਨਤ ਕਰ ਰਹੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਮੈਂ ਅਖੀਰ ਤੇ ਇੱਕੋ ਗੱਲ ਕਹੂੰਗਾ, ਹਜੇ ਤਾਂ ਮੰਜ਼ਿਲ ਚੜ੍ਹਨੀ ਆਪਾਂ, ਰਸਤਾ ਬਹੁਤ ਲੰਮਾ ਹੈ। ਤੁਹਾਡੇ ਹੌਸਲਿਆਂ ਦੇ ਨਾਲ ਆਪਾਂ ਚਿੜੀਆਂ ਨਾਲ ਬਾਜ਼ ਲੜਾਵਾਂਗੇ। ਜੇ ਤਾਂ ਤਿਆਰ ਹੋ ਤਾਂ ਇੱਕ ਨਾਅਰਾ ਮਾਰੋ ਟਿਕਾ ਕੇ। ਇੱਕ ਗਾਣਾ ਗਾਇਆ ਸੀ ਕਿਸੇ ਨੇ, ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਆਉਣ ਵਾਲਾ ਟਾਈਮ ਬੀਜੇਪੀ ਦਾ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ। ਕੈਪਟਨ ਸਾਹਿਬ, ਤੁਸੀਂ ਮਾੜਾ ਜਿਹਾ ਹਿੰਮਤ ਕਰੋ, ਹਿੰਮਤ ਕਰੋ। ਲੋਕ ਤੁਹਾਨੂੰ ਇੱਕ ਝਲਕ ਵੇਖਣ ਨੂੰ ਲੋਕੀ ਤਿਆਰ ਹੈ। ਅੱਜ ਆ ਜਿਹੜੇ ਆ ਖੁੰਡੇ ਫੜਾਇਓ ਇੱਕ ਮਿੰਟ ਕੈਪਟਨ ਸਾਹਿਬ ਨੂੰ ਜਰਾ ਪਿੱਛੇ ਰੱਖ ਕੇ। ਆ ਦੋ ਅਸ਼ਵਨੀ ਜੀ ਨੂੰ ਫੜਾਇਓ। ਇੱਕ ਮਿੰਟ, ਮੇਰੀ ਬੇਨਤੀ ਹੈ ਅਸ਼ਵਨੀ ਜੀ, ਆ ਤੁਹਾਡੇ ਹੱਥ 'ਚ ਖੁੰਡਾ ਤੇ ਮਹਾਰਾਜਾ ਪਟਿਆਲਾ ਦੇ ਹੱਥ 'ਚ ਖੁੰਡਾ। ਇਸੇ ਖੁੰਡੇ ਨੇ ਪੰਜਾਬ ਦੀ ਜੜ ਲਾਉਣੀ ਹੈ ਤੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾਣਾ ਹੈ। ਤੁਹਾਡਾ ਸਭ ਦਾ ਧੰਨਵਾਦ। ਮੈਂ ਬੇਨਤੀ ਕਰੂੰਗਾ ਸ਼ਿਵਰਾਜ ਜੀ ਨੂੰ, ਉਹ ਅਗਲਾ ਪ੍ਰੋਗਰਾਮ ਦੱਸਣਗੇ। ਤੁਹਾਡਾ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ। ਧੰਨਵਾਦ ਸਾਥੀਓ।
ਬਹੁਤ ਬਹੁਤ ਧੰਨਵਾਦ।